ਸਰ ਜੀ, ਜਿਹੜਾ ਸਿਹਤ ਵਿਭਾਗ ਨਾਲ ਹੱਥੋਂ ਪਾਈ ਸੀ, ਉਹ ਕੀ ਕਾਰਨ ਸੀਗਾ ਜੀ?
ਕਾਰਨ ਇਹ ਸੀ ਵੀਰ ਜੀ, ਅਸੀਂ ਆਪਦੀ ਦੁਕਾਨ ਤੇ ਬੈਠੇ ਸੀਗੇ ਆਰਾਮ ਨਾਲ। ਇਹ ਚਾਰ ਜਣੇ ਆਏ ਆ ਦੋ ਮੋਟਰਸਾਈਕਲਾਂ ਦੇ ਉੱਤੇ। ਮੈਨੂੰ ਨਹੀਂ ਪਤਾ ਸਿਹਤ ਵਿਭਾਗ ਵਾਲੇ ਆ ਕਿ ਕੌਣ ਹੈਗੇ ਆ। ਚਲੋ ਇਹ ਆ ਗਏ, ਬਦਮਾਸ਼ੀ ਤਰੀਕੇ ਜੇ ਨਾਲ ਆਏ, ਐ ਹੱਥ ਜੇ ਚੜਾਉਂਦੇ ਹੋਏ ਜਿਵੇਂ ਪਤਾ ਨਹੀਂ ਮੈਂ ਕੋਈ ਕੀਤਾ ਵਿਆ। ਪਰ ਤੇ ਆ ਕੇ ਮੈਨੂੰ ਕਹਿੰਦੇ, ਤੁਸੀਂ ਬੀੜੀਆਂ ਸਿਗਰਟਾਂ ਰੱਖਦੇ ਆ? ਮੈਂ ਕਿਹਾ ਜੀ ਮਾੜੀਆਂ ਮੋਟੀਆਂ ਰੱਖਦੇ ਆ ਜੀ। ਸਾਹਮਣੇ ਸ਼ਿਖਰ ਟੰਗੇ ਵੇ ਸੀਗੇ ਤੇ ਬੀੜੀਆਂ ਬੂੜੀਆਂ ਪਈਆਂ ਸੀ ਮਾੜੀਆਂ ਮੋਟੀਆਂ। ਕਹਿੰਦੇ ਫਿਰ ਤੁਹਾਡਾ ਚਲਾਨ ਹੋਊਗਾ। ਮੈਂ ਜਨਾਬ, ਸਾਰਾ ਬਾਜ਼ਾਰ ਹੀ ਰੱਖੀ ਜਾਂਦਾ ਸਿਗਰਟਾਂ ਬੀੜੀਆਂ, ਮੇਰੇ ਨਾਲ ਚੱਲੋ, ਕਰੋੜ ਕਰੋੜ ਰੁਪਏ ਦੀਆਂ, ਮੈਂ ਹੁਣ ਵੀ ਕਹਿੰਦਾ ਹੈਗਾ, ਕਰੋੜ ਕਰੋੜ ਰੁਪਏ ਦੀਆਂ ਇੱਕ ਇੱਕ ਦੁਕਾਨ ਤੇ ਪਈਆਂ, ਤੇ ਤੁਸੀਂ ਮੈਨੂੰ ਗਰੀਬ ਬੰਦਾ ਹਜ਼ਾਰ ਪੰਦਰਾਂ ਸੌ ਤੇ। ਤੇ ਕਹਿੰਦਾ ਤੇਰਾ ਛੋਟਾ ਜਿਹਾ ਚਲਾਨ ਕਰਾਂਗੇ। ਮੈਂ ਕਰ ਦੋ ਜੀ। ਇੱਕ ਡਾਕਟਰ ਜਿਹੜਾ ਉਹਨਾਂ ਚੋਂ ਕਹਿੰਦਾ ਮੈਂ ਡਾਕਟਰ ਆ, ਉਹ ਚਲਾਨ ਕੱਟਣ ਲੱਗ ਪਿਆ ਜੀ। ਦੂਜਾ ਆ ਕੇ ਉਹਨੇ ਮੇਰੇ ਇੱਥੇ ਆਟੇ ਦਾ ਗੱਟਾ ਪਿਆ ਸੀਗਾ ਜੀ, ਉਹਦੇ ਤੇ ਲੱਤ ਰੱਖ ਕੇ ਤੇ ਮੈਨੂੰ ਬਦਮਾਸ਼ੀ ਤਰੀਕੇ ਨਾਲ ਕਹਿੰਦਾ ਕਹਿੰਦਾ ਯਾਰ ਇਹ ਤੂੰ ਬਚ ਗਿਆ, ਤੇਰਾ ਚਲਾਨ ਕੱਟੀ ਜਾਂਦੇ, ਨਹੀਂ ਤਾਂ ਤੈਨੂੰ ਅਸੀਂ ਕੋਰਟ 'ਚ ਘੜੀਸਣਾ ਸੀ ਅਜੇ, ਐਂ ਕਰਨਾ ਸੀ ਉਹ ਵੀ। ਮੈਨੂੰ ਇਸ ਤਰੀਕੇ ਨਾਲ ਦਬਾਅ ਪਾ ਰਿਹਾ ਸੀ ਵੀ ਮੈਂ ਕੋਈ ਰਿਸ਼ਵਤ ਦੇ ਦਾਂ, ਪਰ ਮੈਂ ਉਸ ਗੱਲ ਤੇ ਨਹੀਂ ਆਇਆ। ਉਹਨਾਂ ਚੋਂ ਜਿਹੜਾ ਚੌਥਾ ਸੀਗਾ, ਉਹ ਮੇਰੇ ਅੰਦਰਲੇ ਪਾਸੇ ਕਾਊਂਟਰ 'ਚ ਵੜ ਗਿਆ ਜੀ। ਅੰਦਰਲੇ ਪਾਸੇ ਮੇਰੇ ਕਿਤੇ ਐਸ ਖਾਨੇ ਦੀ ਤਲਾਸ਼ੀ ਲਵੇ, ਕਿਤੇ ਉਸ ਖਾਨੇ ਦੀ ਤਲਾਸ਼ੀ ਲਵੇ। ਜਦੋਂ ਮੈਂ ਕਹਿ ਹੀ ਦਿੱਤਾ ਬੀੜੀਆਂ ਮੇਰੇ ਕੋਲ ਹੈਗੀਆਂ, ਤੁਸੀਂ ਮੇਰਾ ਚਲਾਨ ਵੀ ਕੱਟੀ ਜਾਂਦੇ ਆ, ਮੈਂ ਕਟਾਉਣ ਨੂੰ ਤਿਆਰ ਆ, ਮੈਨੂੰ ਆਪ ਹੀ ਕਹਿਣ ਪੰਜਾਹ ਸੌ ਦਾ ਚਲਾਨ ਆ, ਮੈਂ ਕੱਟ ਦੋ ਜੀ। ਇੰਨੇ ਪਿੱਛੇ ਕੌਣ ਬੋਲੇ? ਅੰਦਰ ਮੇਰੇ ਘਰ ਦੇ ਕੰਮ ਕਰੀ ਜਾਂਦੇ ਸੀਗੇ, ਸਾਡਾ ਪਰਦਾ ਹੁੰਦਾ ਵੈਸੇ, ਪਰ ਪਰਦਾ ਉਦੋਂ ਨਹੀਂ ਹੋਇਆ ਹੋਇਆ ਸੀ। ਇਹ ਅੰਦਰ ਨਿਗਾਹ ਜੀ ਮਾਰਨ ਲੱਗ ਪਿਆ, ਝਾਕ ਪਿਆ। ਉਹਨੇ ਘਰ ਦੀ ਨੇ ਆਈ ਉੱਠ ਕੇ ਤੇ ਉਹਨੇ ਆਪਦਾ ਪਰਦਾ ਕਰਤਾ। ਇਹ ਫੇਰ ਐ ਜੇ ਕਰਕੇ ਤੇ ਥੱਲੇ ਨੂੰ ਝਾਤੀ ਮਾਰੇ। ਮੈਨੂੰ ਮਹਿਸੂਸ ਹੋਈ ਇਹ ਗੱਲ। ਮੈਂ ਚਲਾਨ ਪਿੱਛੇ ਨਹੀਂ ਬੋਲੇ ਜੀ, ਮੈਂ ਇਸ ਗੱਲ ਪਿੱਛੇ, ਮੈਂ ਯਾਰ ਇਹ ਕੀ ਗੱਲ ਆ ਵੀ ਤੁਸੀਂ ਐ ਲੋਕਾਂ ਦੇ ਘਰਾਂ 'ਚ ਐ ਵੜੇ ਫਿਰਦੇ ਆ, ਤੁਹਾਡੇ ਕੋਲ ਕੀ ਕਾਗਜ਼ ਪੱਤਰ ਆ? ਕੋਈ ਆਇਡੈਂਟੀ ਕਾਰਡ ਤਾਂ ਵਿਖਾਓ ਮੈਨੂੰ। ਕਹਿੰਦੇ ਆਇਡੈਂਟੀ ਡੂੰਟੀ ਕਾਰਡ ਨਹੀਂ ਹੁੰਦਾ ਸਾਡੇ ਕੋਲੇ, ਤੂੰ ਕੀ ਲੈਣਾ ਆਇਡੈਂਟੀ ਕਾਰਡ ਤੋਂ, ਨਹੀਂ ਤਾਂ ਕੋਰਟ 'ਚ ਵਿਖਾਵਾਂਗੇ ਤੈਨੂੰ ਆਇਡੈਂਟੀ ਕਾਰਡ, ਘੜੀਸ ਕੇ ਲੈ ਜਾਵਾਂਗੇ ਉੱਥੇ। ਮੈਂ ਕਿਹਾ ਯਾਰ ਆਹ ਕੀ ਗੱਲ ਹੋਈ? ਜਦੋਂ ਇਹ ਗੱਲਾਂ ਹੋਈਆਂ ਤੇ ਮੈਂ ਹੀ ਆਪਦਾ ਮੋਬਾਈਲ ਕੱਢਿਆ ਤੇ ਵੀਡੀਓ ਬਣਾਉਣ ਲੱਗ ਪਿਆ। ਮੈਂ ਚੰਗਾ ਫਿਰ ਮੈਂ ਵੀਡੀਓ ਬਣਾਉਣਾ, ਮੈਂ ਐਸਐਸਪੀ ਸਾਹਿਬ ਨੂੰ ਪਾਉਂਗਾ ਵੀ ਆਹ ਤਾਂ ਧੱਕਾ। ਜਦੋਂ ਮੈਂ ਇਹ ਗੱਲ ਕਹੀ, ਮੈਂ ਆਪਦੀ ਵੀਡੀਓ ਬਣਾਉਣ ਲੱਗ ਪਿਆ, ਇਹ ਵੀ ਮੇਰੀ ਵੀਡੀਓ ਬਣਾਉਣ ਲੱਗ ਪਿਆ। ਚਲੋ ਮੇਰੀ ਬਣਾਉਂਦਾ ਪਿਆ ਸੀ ਠੀਕ ਸੀ, ਇਹ ਗਾਂਹ ਹੋ ਕੇ ਮੇਰੇ ਬੱਚਿਆਂ ਦੀ ਵੀ ਵੀਡੀਓ ਬਣਾਉਣ ਲੱਗ ਪਿਆ। ਮੇਰੇ ਘਰ ਵਾਲੀ ਸੀ, ਮੇਰੀ ਕੁੜੀ ਸੀ, ਤੇ ਮੈਂ ਇਹਦੇ ਹੱਥੋਂ ਮੋਬਾਈਲ ਖੋਹ ਲਿਆ ਜੀ। ਮੈਂ ਤੂੰ ਮੇਰੇ ਘਰੇ ਮੇਰੇ ਬੱਚਿਆਂ ਦੀ ਵੀਡੀਓ ਕਿਵੇਂ ਬਣਾਏਗਾ? ਜਦੋਂ ਮੋਬਾਈਲ ਖੋਇਆ ਜੀ, ਇਹਨੇ ਮੇਰੇ ਸਭ ਤੋਂ ਪਹਿਲਾਂ ਮੇਰੇ ਥੱਪੜ ਮਾਰਿਆ। ਹੁਣ ਮੈਂ ਪੰਜਾਹ ਸਾਲ ਦੇ ਨੇੜੇ ਮੇਰੀ ਉਮਰ ਹੈ ਜੀ, ਮੇਰੇ ਥੱਪੜ ਮਾਰੂਗਾ ਜੀ ਦੁਕਾਨ ਦੇ ਵਿੱਚ, ਮੈਂ ਕਿਵੇਂ ਬਰਦਾਸ਼ਤ ਕਰੂੰਗਾ ਜੀ? ਅਸੀਂ ਹੱਥੋਂ ਪਾਈ ਹੋ ਗਏ ਜੀ। ਐ ਮੈਂ ਝੂਠ ਨਹੀਂ ਬੋਲਦਾ ਜੀ, ਮੈਂ ਵੀ ਇਹਦੇ ਕੋਈ ਦੋ ਚਾਰ ਮਾਰੀਆਂ ਹੋਣੀਆਂ, ਇਹਨੇ ਵੀ ਮੇਰੇ ਦੋ ਚਾਰ ਮਾਰੀਆਂ ਹੋਣੀਆਂ। ਅਸੀਂ ਹੱਥੋਂ ਪਾਈ ਹੋ ਗਏ, ਮੁੰਡਾ ਸਾਡਾ ਛਡਾਈ ਗਿਆ, ਸਗੋਂ ਸਾਡਾ ਮੁੰਡਾ ਸ- ਛਡਾ ਰਿਹਾ, ਉਹਦਾ ਨਾਂ ਐਵੇਂ ਵਿਚਾਰੇ ਦਾ ਲੈ ਰਹੇ ਜੀ ਨਾਲ। ਤੇ ਇੰਨੇ ਜੀ ਮੁੜ ਕੇ ਇਹ ਭੱਜ ਗਈ ਦੋ ਜਾਣੇ। ਜਿਹੜੇ ਦੋ ਜਾਣੇ ਰਹਿ ਗਏ, ਉਹ ਮੇਰੀਆਂ ਮਿੰਨਤਾਂ ਕਰਨ ਲੱਗ ਪਏ, ਬਾਊ ਜੀ ਮੋਬਾਈਲ ਮੋੜ ਦਿਓ। ਮੈਂ ਕਿਹਾ ਜੀ ਮੋਬਾਈਲ ਮੈਂ ਐਸਐਸਪੀ ਸਾਹਿਬ ਕੋਲੇ ਜਾ ਕੇ ਦਊਂਗਾ ਜੀ, ਮੇਰੇ ਕੋਲ ਰਿਕਾਰਡਿੰਗ ਆ ਜੀ, ਦਸ ਮਿੰਟ ਇਹ ਮੇਰੀਆਂ ਮਿੰਨਤਾਂ ਕਰੀ ਗਏ ਮੋਬਾਈਲ ਪਿੱਛੇ। ਮੈਂ ਮੋੜਦਾ ਨਹੀਂ ਸੀ, ਮੈਂ ਕਿਹਾ ਮੈਂ ਐਸਐਸਪੀ ਸਾਹਿਬ ਕੋਲੇ ਦਊਂਗਾ ਵੀ ਉੱਥੇ ਚੱਲਦੇ ਆ, ਜਿਹੜਾ ਸੱਚਾ ਹੋਇਆ ਪਤਾ ਲੱਗ ਜੂਗਾ। ਪਰ ਇਹਨਾਂ ਨੇ ਮਿੰਨਤਾਂ ਕਰ ਕਰਕੇ ਮੇਰੇ ਤੋਂ ਮੋਬਾਈਲ ਲੈ ਲਿਆ ਜੀ ਵਾਪਸ। ਮੇਰੇ ਕੋਲ ਸਾਰੀ ਵੀਡੀਓ ਆ ਜੀ, ਜਦੋਂ ਇਹ ਮੋਟਰਸਾਈਕਲ ਚੜ੍ਹ ਕੇ ਵਾਪਸ ਗਏ ਆ, ਮੇਰੇ ਘਰੇ ਆਏ ਆ, ਇੱਕ ਇੱਕ ਚੀਜ਼ ਦੀ ਵੀਡੀਓ ਆ ਜੀ। ਮੇਰੀ ਦੁਕਾਨ ਤੇ ਪੰਜ ਕੈਮਰੇ ਇਸ ਵੇਲੇ ਚੌਵੀ ਘੰਟੇ ਚੱਲਦੇ ਆ ਜੀ, ਇੱਕ ਇੱਕ ਚੀਜ਼ ਦੀ ਮੇਰੇ ਕੋਲ ਵੀਡੀਓ ਹੈ। ਕਹਿੰਦੇ ਫਿਰ ਇਹਨਾਂ ਨੇ ਕੋਈ ਕਹਿਤਾ ਵੀ ਸਾਡੇ ਰਾੜਾਂ ਮਾਰੀਆਂ, ਉਹ ਕੀਤੀਆਂ। ਜੇ ਮੈਂ ਰਾੜ ਜਾਂ ਮੈਂ ਕੁਝ ਵੀ ਮੇਰੇ ਹੱਥ 'ਚ ਹੋਵੇ ਤੇ ਮੈਂ ਸਾਰੀ ਸਜ਼ਾ ਦਾ ਹੱਕਦਾਰ ਆ ਜੀ, ਨਹੀਂ ਤਾਂ ਰੱਬ ਇਹ ਕਾਨੂੰਨੀ ਤੌਰ ਤੇ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ। ਪ੍ਰਸ਼ਾਸਨ ਮੂਹਰੇ ਬੇਨਤੀ ਆ, ਜੋ ਇਨਸਾਫ ਆ ਉਹ ਹੋਣਾ ਚਾਹੀਦਾ ਬਸ।
ਹਾਂ ਭੈਣ ਜੀ, ਕੀ ਨਾਮ ਤੁਹਾਡਾ ਜੀ?
ਰਜਨੀ ਬਾਲਾ।
ਕੀ ਗੱਲ ਸੀ?
ਉਹ ਸਾਡੀ ਦੁਕਾਨ ਹੈਗੀ ਗੋਨਿਆਣਾ ਰੋਡ ਤੇ, ਤੇ ਉਸ ਦਿਨ ਚਾਰ ਬੰਦੇ ਆਏ ਸੀਗੇ ਬਈ ਉਹਨਾਂ ਦੇ ਗਲ ਵਿੱਚ ਨਾ ਤਾਂ ਕੋਈ I D card ਸੀਗਾ, ਕੋਈ ਕੁਛ ਵੀ ਹੈ ਨਹੀਂ ਸੀਗਾ। ਤੇ ਅਸੀਂ ਡਰ ਗਏ ਬਈ ਇਹ ਕੌਣ ਹੈਗੇ, ਕੌਣ ਨਹੀਂ ਗੇ। ਮੁੜ ਕੇ ਉਹਨਾਂ ਨੇ ਕਿਹਾ ਵੀ ਅਸੀਂ ਅਹ, ਸਿਹਤ ਵਿਭਾਗ ਤੋਂ ਆਏ ਹੋਏ ਹੈਗੇ ਆ, ਤੇ ਉਹ ਸਾਡੇ ਅੰਦਰ ਤੱਕ ਜਾਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਅਸੀਂ ਅੰਦਰ ਲੇਡੀਜ਼ ਰੋਟੀ ਸਬਜ਼ੀ ਬਣਾਉਂਦੇ ਪਏ ਸੀਗੇ, ਤੇ ਉਹਨਾਂ ਨੇ ਸਾਡਾ ਗੱਲਾ ਵੀ ਵੇਖਿਆ, ਉਹਨਾਂ ਨੇ ਵੀ ਸਾਡੇ ਫਰੋਲਾ ਫਰਾਲੀ ਜੀ ਕਰਨ ਲੱਗ ਗਏ। ਅਸੀਂ ਕਿਹਾ ਜਦੋਂ ਤੁਸੀਂ ਸਿਹਤ ਵਿਭਾਗ ਤੋਂ ਆਏ ਆ, ਆਪਦਾ ਜਿਹੜਾ ਵੀ ਕੁਛ ਕਰਨਾ, ਆਪਦਾ ਚਲਾਨ ਚਲੂਨ ਕੱਟਣਾ ਤੇ ਕੱਟ ਕੇ ਆਪਦਾ ਤੁਸੀਂ ਜਾਓ। ਬਸ ਜਦੋਂ ਇਹਨਾਂ ਨੇ ਅੰਦਰ ਜਾ ਕੇ ਇਹਨਾਂ ਨੇ ਫਰੋਲਾ ਫਰਾਲੀ ਜੀ ਮਾਰਨ ਲੱਗ ਗਏ, ਝਾਤੀ ਮਾਰਨ ਲੱਗ ਗਏ, ਇਹਨਾਂ ਤੋਂ ਫਿਰ ਗੁੱਸਾ ਚੜ੍ਹ ਗਿਆ ਇਹਨਾਂ ਨੂੰ, ਤੇ ਇੱਥੋਂ ਫਿਰ ਹੱਥੋਂ ਪਾਈ ਹੋਣ ਲੱਗ ਗਏ ਇਹ। ਬਸ ਇੰਨੇ ਵਿੱਚ ਹੀ ਇਹਨਾਂ ਨੇ ਸਾਡੇ ਪ੍ਰਤੀ ਝੂਠੀਆਂ ਦਰਖਾਸਤਾਂ ਦੇ ਦਿੱਤੀਆਂ, ਤੇ ਸਾਨੂੰ ਹੁਣ ਇਹਨਾਂ ਜਿਹੜੇ ਦਰਖਾਸਤਾਂ ਦਿੱਤੀਆਂ ਇਹਨਾਂ ਤੋਂ ਸਾਨੂੰ ਛੁਟਕਾਰਾ ਕਰਾਇਆ ਜਾਵੇ ਤੇ ਸਾਡੇ ਨਾਲ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ।
ਹੋਈ ਸੀ, ਕੀ ਨਾਮ ਹੈ ਤੁਹਾਡਾ?
ਸੁਖਵਿੰਦਰ ਸਿੰਘ ਮੇਰਾ ਨਾਂ ਜੀ, ਹੈਲਥ ਇੰਸਪੈਕਟਰ ਆ ਚੱਕ ਸ਼ੇਰੇ ਵਾਲੇ ਤੋਂ। ਸਾਡੀ ਡਿਊਟੀ ਲੱਗਦੀ ਹੈ ਦੋ ਹਜ਼ਾਰ ਤਿੰਨ ਦੇ ਐਕਟ ਦੇ ਅਧੀਨ, ਜਿਹੜੇ ਅਸੀਂ ਅ, ਜੁਰਮਾਨਾ ਕਰਨਾ ਹੁੰਦਾ ਕੁਟਾਪਾ, ਇਹ ਕੋਟਪਾ ਦੇ ਅਧੀਨ। ਉਹਦੇ ਸਬੰਧ 'ਚ ਅਸੀਂ ਗਏ ਸੀਗੇ। ਜਦੋਂ ਉਹਦੀ ਦੁਕਾਨ 'ਚ ਵੜੇ, ਅਸੀਂ ਉਹਨੂੰ ਪੁੱਛਿਆ ਵੀ ਭਾਈ ਜੇ ਕੋਈ ਤੇਰੇ ਕੋਲ ਤਮਾਕੂ ਵਾਲੀਆਂ ਚੀਜ਼ਾਂ ਕੋਈ ਹੈ ਕਿ ਨਹੀਂ ਹੈ? ਉਹ ਕਹਿੰਦਾ ਮੇਰੇ ਕੋਲੇ ਹੈ ਨਹੀਂ। ਅਸੀਂ ਉਹਨੂੰ ਦੱਸਿਆ ਵੀ ਜਾ ਕੇ ਬਕਾਇਦਾ ਅਸੀਂ ਸਿਹਤ ਵਿਭਾਗ ਵੱਲੋਂ ਆਏ ਹਾਂ। ਤੇ ਜਦੋਂ ਉਹਨੇ ਕਹਿੰਦਾ ਵੀ ਮੇਰੇ ਕੋਲੇ ਕੁਛ ਨਹੀਂਗਾ, ਤੇ ਮੈਂ ਉਹਨੇ ਨਾਲ ਐ ਸਾਈਡ ਤੋਂ ਕਾਊਂਟਰ ਤੋਂ ਹੋ ਕੇ ਡੱਬੀਆਂ ਚੱਕ ਲਈਆਂ। ਕਹਿੰਦਾ ਇਹ ਤਾਂ ਮੈਂ ਆਪ ਪੀਣਾ। ਮੈਂ ਚਾਰ ਪੰਜ ਹੋਰ ਚੱਕ ਲਈਆਂ। ਮੈਂ ਕਿਹਾ ਸੱਤ ਅੱਠ ਇੰਨੀਆਂ ਤਾਂ ਨਹੀਂ ਪੀਂਦਾ ਕਿ। ਤੇ ਕਹਿੰਦਾ ਉਹ ਨਾ ਬੋਲਿਆ। ਮੈਂ ਅਗਲੇ ਪਾਸੇ ਐ ਕਾਊਂਟਰ ਦੇ ਘੁੰਮ ਕੇ ਉਹਨਾਂ ਦੇ ਘਰ ਵੱਲੀ ਮੈਂ ਦੇਖਿਆ ਵੀ ਨਹੀਂ, ਜਿਹੜੇ ਪਾਸੇ ਉਹ ਪਰਦਿਆਂ ਦੀ ਗੱਲ ਕਰਦਾ ਹੈ ਉਸ ਪਾਸੇ ਐ ਮੈਂ ਐਂ ਘੁੰਮਦਾ। ਵੀਡੀਓ ਵੀ ਉਹਦੀਆਂ ਬਣੀਆਂ, ਉਹਦੇ ਅੰਦਰ ਕੈਮਰਾ ਵੀ ਲੱਗਿਆ ਹੋਇਆ ਹੈ। ਅਸੀਂ ਉਹਦੀ ਕੋਈ ਵੀਡੀਓ ਨਹੀਂ ਬਣਾਈ ਉਸ ਟਾਈਮ। ਐਂ ਘੁੰਮ ਕੇ ਮੈਂ ਮੰਡਲ ਚੁੱਕ ਲੈਂਦਾ, ਇੰਨੇ ਸਾਰੇ ਪਏ ਆ। ਮੈਂ ਕਿਹਾ ਯਾਰ ਤੂੰ ਤਾਂ ਦੁਕਾਨ ਤਾਂ ਸਾਰੀ ਭਰੀ ਬੈਠਾ ਹੈ, ਅਜੇ ਕਹਿੰਦਾ ਮੈਂ ਵੇਚਦਾ ਨਹੀਂ। ਚਲ ਉਹ ਉੱਠਦਾ ਜਾਂਦਾ, ਕਹਿੰਦਾ ਤੇਰਾ ਤੇਰੀ ਹਿੰਮਤ ਕਿਵੇਂ ਪਈ ਇੱਧਰ ਆ ਕੇ ਦੇਖਣ ਦੀ? ਮੈਂ ਕਿਹਾ ਤੂੰ ਆਪ ਹੀ ਦੱਸ ਦੇ ਸਾਨੂੰ, ਚਾਲ ਚਲਾਨ ਕਢਾ ਤੇ ਅਸੀਂ ਜਾਣ ਵਾਲੇ ਬਣੀਏ। ਤੇ ਮੁੜ ਕੇ ਉਹ ਕਹਿੰਦਾ ਆਹ ਪਿਆ ਸਾਰਾ ਕੁਝ, ਚੱਕ ਕੇ ਉਹਨੇ ਸਾਡੇ ਸਾਰੇ ਸਾਹਮਣੇ ਸੁੱਟਤਾ, ਜਾ ਮੇਰਾ ਕੁਝ ਕਰਨਾ ਕਰ ਲਓ, ਚਾਹੇ ਪੁਲਿਸ ਕਰ ਲੇ, ਤੁਹਾਡਾ ਮਹਿਕਮਾ ਕਰ ਲੇ, ਮੈਂ ਤਾਂ ਐਵੇਂ ਹੀ ਵੇਚੂਗਾ ਤੇ ਪਹਿਲਾਂ ਤੋਂ ਵੇਚਦਾ ਹੀ ਆਇਆ। ਮੈਂ ਕਿਹਾ ਚਲੋ ਜਿਹੜਾ ਸਾਤੋਂ ਹੋਈ ਕਾਰਵਾਈ ਅਸੀਂ ਕਰ ਲਾਂਗੇ। ਅਸੀਂ ਮੁੜ ਕੇ ਤੁਰਨ ਲੱਗੇ ਆ, ਉਹਨੇ ਉਹਦਾ ਕੁੱਤਾ ਛੱਡਤਾ, ਭੱਜ ਕੇ ਉਹਦੀਆਂ ਦੋ ਲੇਡੀਜ਼ ਬਾਹਰ ਆ ਗਈਆਂ। ਉਹ ਬਾਅਦ ਚ ਦੁਕਾਨ ਦੇ ਵਿੱਚ ਬਾਅਦ ਆਈਆਂ, ਨਾਲ ਉਹਦਾ ਮੁੰਡਾ ਵੀ ਆਇਆ। ਉਸ ਤੋਂ ਬਾਅਦ ਅਸੀਂ ਜਦੋਂ ਤੁਰਨ ਲੱਗੇ, ਉਹ ਸਾਡੇ ਨਾਲ ਹੱਥੋਂ ਪਾਈ ਹੋ ਗਏ। ਕਦੇ ਸਾਨੂੰ ਕੁੱਤਾ ਵੱਢਣ ਪੈ ਜੇ, ਕਦੇ ਕੁਛ। ਫਿਰ ਉਹਨੇ ਬਾਅਦ ਚ ਜਦੋਂ ਉਹ ਰਾੜ ਕਹਿੰਦੇ। ਮੰਗ ਅਸੀਂ ਇਹ ਕਰਦੇ ਆਂ ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਆਪਦੇ ਯੂਨੀਅਨ ਦੇ ਨਾਲ ਸਾਡੀ ਗੱਲਬਾਤ ਹੋ ਗਈ ਹੈ ਤੇ ਫਿਰ ਅਸੀਂ ਧਰਨਾ ਵੀ ਲਾਵਾਂਗੇ ਜਿੱਥੋਂ ਤੱਕ ਸਾਨੂੰ ਜਾਣਾ ਪਿਆ। ਹੋ ਸਕਦਾ ਸਾਨੂੰ ਜੇ ਕੰਮ ਵੀ ਬੰਦ ਕਰਨੇ ਪਏ ਬਲਾਕ ਲੈਵਲ ਤੇ, ਜ਼ਿਲ੍ਹੇ ਲੈਵਲ ਤੇ, ਪੰਜਾਬ ਲੈਵਲ ਤੇ, ਫਿਰ ਅਸੀਂ ਬੰਦ ਕਰ ਦਿਆਂਗੇ।
ਸਟਾਰਟ।
ਚਲੋ, ਮੈਂ ਕਰਨ ਲੱਗਿਆ ਸਟਾਰਟ। ਚੁੱਪ ਕਰਦਾ। ਬਾਈ ਜੀ, ਕੀ ਨਾਮ ਹੈ? ਕੀ ਘਟਨਾ ਹੋਈ ਸੀ ਤੁ- ਜਦੋਂ ਤੁਸੀਂ ਗਏ ਹੋ? ਕਾਹਦੇ ਤੇ ਗਏ ਸੀ?
ਅਸੀਂ ਤੁਰ ਕੇ ਗਏ ਆ, ਮੋਟਰਸਾਈਕਲ ਸਾਡੇ ਪਿੱਛੇ ਖੜੇ ਆ। ਚਾਰ ਬੰਦੇ ਗਏ ਆ ਅਸੀਂ, ਚਾਰ ਮੈਂਬਰਾਂ ਦੀ ਟੀਮ ਆ ਸਾਡੀ। ਮੈਂ ਕੁਲਵਿੰਦਰ ਸਿੰਘ ਕੁਲਵਿੰਦਰ ਸਿੰਘ ਆ ਬਾਈ ਸੁਖਵਿੰਦਰ ਸਿੰਘ ਆ, ਬਾਈ ਬਲਵਿੰਦਰ ਸਿੰਘ, ਇੱਕ ਮਨੀਸ਼ ਕੁਮਾਰ, ਚਾਰ ਜਣੇ ਗਏ ਆ। ਅਸੀਂ ਜਾਂਦਿਆਂ ਸਾਰ ਨੂੰ ਇੱਕ ਕੁਐਸਚਨ ਪੁੱਛਿਆ, ਭਾਈ ਤਮਾਕੂ ਵੇਚਦਾ ਕਿ ਨਹੀਂ ਵੇਚਦਾ?
ਹੂੰ।
ਉਹ ਕਹਿੰਦਾ ਬਾਈ ਮੈਂ ਤਮਾਕੂ ਹੀ ਨਹੀਂ ਵੇਚਦਾ। ਤੇ ਉਹਦੇ ਸਾਹਮਣੇ ਸ਼ੇਖਰ ਦੀਆਂ ਲੜੀਆਂ ਸਾਹਮਣੇ ਟੰਗੀਆਂ ਹੋਈਆਂ, ਤੇ ਗਾਂਹ ਜਾ ਕੇ ਦੇਖਿਆ ਅਸੀਂ ਥੋੜਾ ਜਿਹਾ, ਉਹਦੇ ਕਾਊਂਟਰ ਤੇ ਸੱਤ ਅੱਠ ਡੱਬੀਆਂ ਸਿਗਰਟਾਂ ਦੀਆਂ ਪਈਆਂ। ਉਹਦੇ ਨਾਲ ਹੀ ਬਾਈ ਸੁ- ਸੁਖਵਿੰਦਰ ਸਿੰਘ ਨੇ ਜਾ ਕੇ ਵੇਖਿਆ ਤੇ ਨਾਲ ਬੀੜੀਆਂ, ਜਰਦਾ ਤੇ ਹੋਰ ਬਹੁਤ ਸਮਾਨ ਪਿਆ ਸੀ। ਤੇ ਇੰਨੇ ਕਰਕੇ ਹੀ ਬਾਈ ਦਾ ਗਲ ਫੜ ਲਿਆ। ਬਾਈ ਦਾ ਗਲਾ ਛਡਾਉਂਦੇ ਹੱਥੋਂ ਪਾਈ ਹੋ ਗਿਆ ਸਾਡੇ ਨਾਲ ਤੇ ਮਾੜਾ ਚੰਗਾ ਸਾਨੂੰ ਬਹੁਤ ਗਾਲ ਵ- ਕੱਢੀਆਂ ਉਹਨੇ।
ਉਹਨਾਂ ਨੇ ਤੁਹਾਡੇ ਕੋਈ ਆਇਡੈਂਟੀ ਪ੍ਰੂਫ ਪੁੱਛਿਆ ਸੀ? ਕਹਿੰਦੇ ਵੀ ਤੂੰ
ਬੋਲੇ ਨਹੀਂ ਜੀ, ਇੰਨੀ ਗੱਲ ਨਹੀਂ ਕੀਤੀ। ਅਸੀਂ ਪਹਿਲਾਂ ਦੱਸਿਆ, ਅਸੀਂ ਤਾਂ ਪਹਿਲਾਂ ਜਾ ਕੇ ਕਿਹਾ ਸੀ ਸਿਹਤ ਵਿਭਾਗ ਤੋਂ ਆਏ ਆ, ਸਿਹਤ ਮੁਲਾਜ਼ਮ ਆ।
ਉਹਦੇ ਵਾਈਫ ਬੈਠੇ ਸੀ ਜਾਂ ਕਿਸੇ ਤਰ੍ਹਾਂ ਮੁਲਾਜ਼ਮ ਅੰਦਰ ਕਿੰਨੀ ਝਾਤੀਆਂ ਮਾਰਦਾ ਸੀ ਕਿਸੇ
ਨਹੀਂ ਜੀ, ਕੋਈ ਨਹੀਂ ਸੀ। ਕੋਈ ਜੀ ਨਹੀਂ ਸੀ ਜੀ ਉਸ ਟਾਈਮ ਤੇ, ਉਹ ਇਕੱਲਾ ਬੈਠਾ ਸੀ, ਫੋਨ ਤੇ ਲੱਗਿਆ ਹੋਇਆ ਸੀ।
ਕਹਿੰਦੇ ਸੀਸੀਟੀਵੀ ਸਾਡੇ ਕੋਲ ਹੈਗੀ ਹੈ ਜਿਹੜੀ ਕਹਿੰਦੇ ਆ ਕਿ ਵੀ ਮੁਲਾਜ਼ਮ ਜਿਹੜਾ ਸਾਡੇ ਘਰ ਕੰਨੀ ਜਿਹੜੀ ਪਰਦਾ ਚੱਕ ਕੇ
ਕੋਈ ਝਾਕੇ ਨਹੀਂ, ਨਾ ਅਸੀਂ ਕਿਸੇ ਨੇ ਪਰਦੇ ਨੂੰ ਹੱਥ ਲਾਇਆ, ਸਾਨੂੰ ਸਬੂਤ ਕਰਦੇ ਨੇ ਉਹ ਬੰਦੇ।
ਉਹ ਕਹਿੰਦੇ ਵੀ ਅਸੀਂ ਵੀਡੀਓ ਬਣਾਉਂਦੇ ਸੀ, ਸਾਨੂੰ ਤੇ ਇਹ ਵੀ ਬਣਾਉਣ ਲੱਗ ਗਏ ਤੇ ਫਿਰ ਮੈਂ ਮੋਬਾਈਲ ਖੋਇਆ ਤੇ ਇਹਨਾਂ ਵੱਲੋਂ ਹੱਥ ਚੱਕਿਆ ਜਾ ਰਿਹਾ ਸੀ।
ਹਾਂ, ਅਸੀਂ ਵੀਡੀਓ ਬਣਾਉਂਦੇ ਸੀ। ਅਸੀਂ ਵੀਡੀਓ, ਇਹਨੇ ਮੇਰਾ ਮੋਬਾਈਲ ਆਇਆ, ਮੇਰੇ ਹੱਥ 'ਚੋਂ ਮੋਬਾਈਲ ਖੋਇਆ ਨਹੀਂ, ਉਲਟਾ ਮੰਦਾ ਬੋਲਿਆ ਮੈਨੂੰ।
ਤੁਹਾਡੇ ਵੱਲੋਂ ਕੋਈ ਹੱਥ ਚੱਕਿਆ ਗਿਆ ਕਿਸੇ
ਹੱਥ ਚੱਕਿਆ ਫਿਰ ਜਦੋਂ ਛਡਾਉਂਦੇ ਸੀਗੇ ਅਸੀਂ ਭਰਾ ਨੂੰ ਆਪਦੇ ਨੂੰ, ਇਹਦਾ ਗਲ ਫੜ ਕੇ ਇਹਨੂੰ ਥੱਲੇ ਸੁੱਟ ਲਿਆ।
ਸਰ, ਕੋਈ ਵੈਪਨ ਸੀਗਾ ਹਮਲਾਵਰ ਕੋਲੇ?
ਨਹੀਂ, ਸਾਡੇ ਕੋਲੇ ਕੋਈ ਵੈਪਨ ਨਹੀਂ ਸੀ।
ਅਟੈਕ ਕਰਨ ਵਾਲੇ ਕੋਲੇ?
ਨਹੀਂ ਜੀ, ਅਸੀਂ ਕੁਛ ਨਹੀਂ ਦੇਖਿਆ ਜੀ। ਇੱਕ ਰਾੜ ਸੀ ਉਹਦੇ ਕੋਲੇ ਸਟੀਲ ਦੀ।
ਸਰ, ਉਹ ਵੀਡੀਓ ਆ ਰਿਹਾ ਕਿਤੇ ਸੀ?
ਮੁੰਡੇ ਕੋਲੇ। ਮੁੰਡੇ ਕੋਲੇ ਬਾਹਰ ਚ ਆ ਸੁਖਵਿੰਦਰ ਸਿੰਘ ਬਾਈ ਤੇ ਹਮਲਾ ਕਰ ਰਿਹਾ ਸੀ ਜਦੋਂ ਬਾਹਰ ਨਿਕਲਿਆ।
ਕਿਹੋ ਜੀ ਕਾਰਵਾਈ ਦੀ ਮੰਗ ਕਰਦੇ ਹੋ ਜੀ?
ਅਸੀਂ ਕਾਨੂੰਨ ਦੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਮੁਲਾਜ਼ਮਾਂ ਨਾਲ।
ਹੁੰਦੀ ਤਾਂ ਕੀ ਐਕਸ਼ਨ ਰਹੂਗਾ ਜੀ ਅੱਗੇ?
ਅਸੀਂ ਆਪਦਾ ਧਰਨਾ ਲਾਵਾਂਗੇ, ਕੰਮ ਛੱਡਾਂਗੇ, ਪੰਜਾਬ ਲੈਵਲ ਤੇ ਕਰਦਾ ਹੀ ਕੰਮ ਵਿੱਢਾਂਗੇ।
ਪਰ ਚਲਾਨ ਜਿਹੜਾ ਕੱਟਿਆ ਉਹਨਾਂ ਨੇ ਕੱਟ ਕੇ ਆਏ ਹੋ ਜਾਂ ਨਹੀਂ ਕੱਟ ਕੇ?
ਨਹੀਂ ਜੀ।
ਕਿਉਂ ਨਹੀਂ ਕੱਟਿਆ?
ਉਹਨੇ ਸਾਨੂੰ ਕੱਟਣ ਨਹੀਂ, ਉਸ ਤੋਂ ਪਹਿਲਾਂ ਦੋ ਚਲਾਨ ਕੱਟੇ ਜੀ।
ਨਹੀਂ, ਤੁਸੀਂ ਉਦੋਂ ਕਿਉਂ ਨਹੀਂ ਚਲਾਨ ਕੱਟ ਕੇ, ਜਦੋਂ ਚਲਾਨ ਕੱਟਣ ਗਏ ਚਲੇ, ਕੱਟਿਆ ਕਿਉਂ ਨਹੀਂ ਫਿਰ?
ਸਾਨੂੰ ਉਹਨੇ ਨੇੜੇ ਨਹੀਂ ਆਉਂਦੇ ਤਾਂ ਹੱਥੋਂ ਪਾਈ ਹੋ ਗਿਆ, ਉਦੋਂ ਪਹਿਲਾਂ ਤਾਂ ਸਾਡੇ ਨਾਲ ਲੜ ਪਿਆ।
ਨਹੀਂ, ਇੱਕ ਤਾਂ ਲਿਖਤ ਕਰ ਰਿਹਾ ਸੀ ਕਹਿੰਦੇ।
ਲਿਖ ਰਿਹਾ, ਉਹ ਮੁੜ ਕੇ ਲੜ ਪਿਆ ਨਾ ਜੀ ਸਾਡੇ ਨਾਲ, ਤਾਂ ਸਾਡੇ ਬੰਦੇ ਨੂੰ ਥੱਲੇ ਸੁੱਟ ਲਿਆ ਉਹਨੇ ਗਲਮਾ ਫੜ ਕੇ। ਮੁੜ ਕੇ ਅਸੀਂ ਕਿੱਥੋਂ ਕੱਟਦੇ?
ਰਿਪੋਰਟ 'ਚ ਕੱਟਤਾ ਤੁਸੀਂ?
ਹਾਂ, ਰਿਕਾਰਡ 'ਚ ਪਰਚੀ ਚੜੀ ਵੀ ਹੈ ਸਾਡੇ ਕੋਲੇ, ਉਹਦਾ ਨਾਮ।
ਕਿੰਨੇ ਦੀ ਪਰਚੀ ਚੜੀ ਹੈ?
ਹਜੇ ਪੈਸੇ ਨਹੀਂ ਭਰੇ ਜੀ ਕੋਈ ਵੀ ਉੱਤੇ।
ਆਇਆ ਸੀ ਜੀ ਅਧਿਕਾਰੀ ਨਾਲ ਜਿਹੜਾ ਰੌਲਾ ਪਿਆ ਕਰਿਆਨੇ ਦੁਕਾਨ ਦਾ, ਕੀ ਮਾਮਲਾ?
ਇਹ ਦਰਖਾਸਤਾਂ ਮਸੂਲ ਹੋਈਆਂ ਜੀ। ਇਸ ਦੇ ਵਿੱਚ ਇੱਕ ਦਰਖਾਸਤ ਦਿੱਤੀ ਗਈ ਹੈ ਸਿਹਤ ਮਹਿਕਮੇ ਦੇ ਕਰਮਚਾਰੀਆਂ ਵੱਲੋਂ, ਜਿਹੜੇ ਕੋਈ ਸਿਗਰਟ ਕੰਜ਼ੰਪਸ਼ਨ ਟੋਬੈਕੋ ਐਕਟ ਦੇ ਸਬੰਧ ਦੇ ਵਿੱਚ ਚੈਕਿੰਗ ਵਗੈਰਾ ਕਰਨ ਗਏ ਸੀਗੇ। ਉੱਥੇ ਉਹਨਾਂ ਵੱਲੋਂ ਦਰਖਾਸਤ ਆਈ ਹੈ ਕਿ ਜਿਹੜੇ ਦੁਕਾਨਦਾਰ ਦੇ ਉਹ ਚੈਕਿੰਗ ਕਰਨ ਗਏ ਸੀ, ਉਸ ਦੁਕਾਨਦਾਰ ਵੱਲੋਂ ਉਹਨਾਂ ਨਾਲ ਮਿਸਬਿਹੇਵ ਕੀਤਾ ਗਿਆ।
ਦੋਨੇ ਧਿਰਾਂ ਵੱਲੋਂ ਜਿਹੜੀ ਕੰਪਲੇਂਟ ਦਿੱਤੀ ਗਈ ਹੈ?
ਜੀ।
ਦੂਜੇ ਨੇ ਕੀ ਦੋਸ਼ ਲਾਇਆ ਜੀ?
ਦੂਜੇ ਨੇ ਦੋਸ਼ ਲਾਇਆ ਜੀ ਕਿ ਇਹ ਅਣਅਧਿਕਾਰਿਤ ਤੌਰ ਤੇ ਸਾਡੀ ਦੁਕਾਨ ਦੇ ਵਿੱਚ ਐਂਟਰ ਹੋਏ ਸੀ ਤੇ ਇਹਨਾਂ ਨੇ ਸਾਡੇ ਨਾਲ ਮਿਸਬਿਹੇਵ ਕੀਤਾ। ਦੋ ਦਰਖਾਸਤਾਂ ਆਈਆਂ।
ਸਰ, ਪੁਲਿਸ ਹੁਣ ਕੀ ਕਰ ਰਹੀ ਹੈ ਦੋਵਾਂ ਚੀਜ਼ਾਂ?
ਦਰਖਾਸਤਾਂ ਦੇ ਪੜਤਾਲ ਹੋ ਰਹੀ ਹੈ ਜੀ। ਪੜਤਾਲ ਦੌਰਾਨ ਜੈਸੀ ਸੂਰਤ ਹੋਊਗੀ, ਵੈਸੀ ਕਾਰਵਾਈ ਹੋਊਗੀ।
Thank you.